ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਇਸ ਤੋਂ ਤੁਹਾਨੂੰ ਬਹੁਤ ਹੀ ਮੋਟੀਵੇਸ਼ਨ ਵੀਡੀਓ ਵੀ ਮਿਲ ਸਕਦੀਆਂ ਨੇ, ਕਿਉਂਕਿ ਮੈਂ 6-7 ਮਹੀਨੇ ਤੋਂ ਇਹੀ ਵੀਡੀਓ ਪਾ ਰਿਹਾ ਵਾਂ ਗੁਰਬਾਣੀ ਦੇ ਰਿਲੇਟਡ ਹੀ। ਮੈਂ ਚਾਹੁੰਦਾ ਕਿ ਸਾਰੇ ਕੋਲ ਵੀਰਾਂ ਭਰਾਵਾਂ ਕੋਲ ਚੰਗੀ ਵੀਡੀਓ ਜਾਵੇ। ਗੰਦ ਤੇ ਲੋਕੀ ਬਹੁਤ ਪਾਉਂਦੇ ਨੇ, YouTube ਹੋ ਗਿਆ, ਇੰਸਟਾਗ੍ਰਾਮ ਚੈਟ ਹੋ ਗਈ, ਪਰ ਮੈਂ ਕਦੀ ਆਪਣੇ ਚੈਨਲ 'ਤੇ ਗੰਦ ਨਹੀਂ ਪਾਇਆ। ਮੋਟੀਵੇਸ਼ਨ ਵੀਡੀਓ ਪਾਈ ਦੀਆਂ ਗੁਰੂ ਘਰ ਦੇ ਨਾਲ ਰਿਲੇਟਡ, ਜਿਮ ਰਿਲੇਟਡ, ਔਰ ਵੀ ਮੋਟੀਵੇਸ਼ਨ ਵੀਡੀਓ। ਇਸ ਲਈ ਮੈਂ ਤੁਹਾਨੂੰ ਵੀਰ ਆਪਣੇ ਸਭ ਵੀਰਾਂ ਨੂੰ ਕਹਿੰਦਾ, ਆਪਣੀ YouTube family ਨੂੰ ਕਹਿੰਦਾ, subscribe, please subscribe me ਔਰ like video, subscribe, like video, comment, share video ਕਰ ਦਿਓ। ਤੁਹਾਡਾ ਛੋਟਾ ਵੀਰ Sandhu pappi ਮੀਨਜ਼ ਹਰਿੰਦਰਜੀਤ ਸਿੰਘ ਸੰਧੂ। ਜੋ ਮਾਹੌਲ ਅੱਜ ਕੱਲ੍ਹ ਚੱਲ ਰਿਹਾ ਨੈੱਟ ਦੇ ਯੁੱਗ ਦੇ ਉੱਤੇ, ਬਹੁਤ ਹੀ ਗਲਤ ਵੀਡੀਓ ਆ ਰਹੀਆਂ ਨੇ, ਜਿਨ੍ਹਾਂ ਨੂੰ ਵੇਖ ਕੇ ਛੋਟੇ ਛੋਟੇ ਬੱਚੇ, ਛੋਟੇ ਛੋਟੀਆਂ ਬੱਚੀਆਂ ਗਲਤ ਪਾਸੇ ਜਾਂ ਵੱਡੇ ਵੱਡੇ ਲੜਕੇ ਲੜਕੀਆਂ ਗਲਤ ਪਾਸੇ ਰਾਹ ਜਾ ਰਹੇ ਨੇ। ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਵੀਰ ਉੱਧਰ ਨੂੰ ਜਾਵੇ। ਮੈਂ ਚਾਹੁੰਦਾ ਕਿ ਵੀਰ ਆਪਣਾ ਸਾਰੇ ਹੀ ਚੰਗੇ ਪਾਸੇ ਲੱਗੋ, ਗੁਰਦੁਆਰੇ ਜਾਇਆ ਕਰੋ ਵੀਰ ਮੇਰੇ। ਗੁਰਦੁਆਰੇ ਜਾਇਆ ਕਰੋ ਵੀਰ ਮੇਰੇ। ਪਾਠ ਕਰੋ, ਗੁਰਦੁਆਰੇ ਜਾਓ, ਜਿੰਮ ਜਾਓ, ਰਨਿੰਗ ਕਰੋ, ਗਲਤ ਚੀਜ਼ਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਗੁਰੂ ਮਹਾਰਾਜ ਦੇ ਲੜ ਲੱਗੋ। ਇਸ ਲਈ ਮੈਂ ਵੀਰ ਆਪਣੇ ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਇਹੋ ਜਿਹੀਆਂ ਵੀਡੀਓ ਵੇਖਣ ਲਈ, ਗੁਰਦੁਆਰੇ ਦੇ ਰਿਲੇਟਡ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਹੋਰ ਵੀ ਵੀਡੀਓ ਆਇਆ ਕਰਨਗੀਆਂ। ਅੱਜ ਮੈਂ first time live ਹੋਇਆ ਵਾਂ, ਇਸ ਲਈ ਮੈਂ ਕਹਿ ਰਿਹਾ first time live ਹੋਣ ਦਾ ਮਤਲਬ ਇਹ ਕਿ ਮੇਰੇ ਤੋਂ ਚੰਗੀ ਤਰ੍ਹਾਂ ਆਪਣੀ ਮਤਲਬ ਬੋਲਿਆ ਨਹੀਂ ਜਾ ਰਿਹਾ। ਹਾਂਜੀ, ਆਪਾਂ ਰੋਜ਼ ਹੀ ਲਾਈਵ ਹੋਇਆ ਕਰਾਂਗੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਕਰੋ। ਚੰਗੀ ਚੀਜ਼ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਰ ਮੇਰਿਓ, ਕਿਉਂਕਿ ਅੱਜ ਜੋ ਵੀ ਯੁੱਗ ਜਾ ਰਿਹਾ ਵਾ, ਛੋਟੇ ਛੋਟੇ ਬੱਚਿਆਂ ਤੱਕ ਮੋਬਾਇਲ ਹੈਗੇ ਹੱਥਾਂ ਦੇ ਵਿੱਚ ਅਤੇ ਬਹੁਤ ਹੀ ਗਲਤ ਮੁਲਤ ਵੀਡੀਓ ਆ ਰਹੀਆਂ ਨੇ।
ਜਿਵੇਂ ਲਾ ਲਓ ਵੀ ਆਪਣੇ ਪੰਜਾਂ ਦਰਿਆਵਾਂ ਦੀ ਥਾਂ ਛੇਵਾਂ ਦਰਿਆ ਨਸ਼ਿਆਂ ਦਾ, ਹੁਣ ਸੱਤਵਾਂ ਦਰਿਆ ਨੈੱਟ ਯੁੱਗ ਦਾ ਚੱਲ ਗਿਆ ਵਾ, ਜਿਹਦੇ ਨਾਲ ਛੋਟੇ ਛੋਟੇ ਬੱਚਿਆਂ 'ਤੇ ਬਹੁਤ ਗਲਤ ਪ੍ਰਭਾਵ ਪੈਂਦਾ ਵਾ। ਪੜ੍ਹਾਈ ਤੋਂ ਇੱਕ ਪਾਸੇ ਰੱਖ ਕੇ ਛੋਟੇ ਛੋਟੇ ਬੱਚੇ ਵੀਡੀਓ ਪਾਉਂਦੇ ਨੇ, ਬਹੁਤ ਹੀ ਗਲਤ ਕੰਟੈਂਟਾਂ ਦੇ ਉੱਤੇ, ਹਥਿਆਰਾਂ ਦੇ ਉੱਤੇ ਬਹੁਤ ਹੀ ਗਲਤ content ਬਣਾਉਂਦੇ ਨੇ। ਗਾਇਕਾਂ ਨੂੰ, ਵੀਰਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਵੀਰ ਜੀ, ਗਾਣੇ ਜ਼ਰੂਰ ਕੱਢੋ, ਪਰ ਜਿਹਦੇ ਨਾਲ ਬੱਚਿਆਂ ਨੂੰ ਚੰਗੀ ਸੇਧ ਮਿਲੇ, ਚੰਗੇ ਪਾਸੇ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।